ਕੀ ਲੱਗਦਾ ਕਿ ਜਿਹੜੇ ਇਹ ਸੰਘਰਸ਼ ਕਰਨ ਦੇ ਨਾਲ ਜਿਹੜਾ ਹੈਗਾ ਸਰਕਾਰਾਂ ਜਾਗ ਪੈਣਗੀਆਂ?
ਦੇਖੋ ਜੀ, ਕਿਸੇ ਵੀ ਕੰਮ ਦੇ ਵਿੱਚ ਕੋਸ਼ਿਸ਼ ਕੀਤੀ ਜਾਂਦੀ ਹੈ, ਕੋਸ਼ਿਸ਼ ਕਰਨ ਦੇ ਨਾਲ ਕਈ ਵਾਰੀ ਮੂਹਰੇ ਅਸਰ ਪੈਂਦਾ। ਪਹਿਲੀ ਗੱਲ ਤਾਂ ਜਿਹੜੇ ਅੱਜ ਬੰਦ ਦੀ ਕਾਲ ਆ ਪੰਜਾਬ ਦੇ ਵਿੱਚ ਖਾਸ ਕਰਕੇ, ਇਹਦੇ ਨਾਲ ਹੀ ਕਾਫੀ ਮੈਸੇਜ ਪਹੁੰਚੂਗਾ ਸਰਕਾਰਾਂ ਤੱਕ।
ਪਰ ਸਰਕਾਰਾਂ ਜਿਹੜੀਆਂ ਹੈਗੀਆਂ ਜਾਗਦੀਆਂ ਨਜ਼ਰ ਨਹੀਂ ਆ ਰਹੀਆਂ, ਕਿਸ ਤਰ੍ਹਾਂ ਦੇਖਦੇ ਆ?
ਦੇਖੋ ਜੀ, ਸਰਕਾਰਾਂ ਜਾਗਣਗੀਆਂ। ਅੱਜ ਲੋੜ ਆ ਸਾਨੂੰ ਲੋਕ ਏਕਤਾ ਦੀ। ਜੇ ਲੋਕ ਏਕਤਾ, ਸਰਕਾਰ ਵੀ ਲੋਕਾਂ ਦੁਆਰਾ ਚੁਣੀ ਜਾਂਦੀ ਆ, ਸਰਕਾਰ ਕੋਈ ਆਪਣੇ ਆਪ ਨਹੀਂ ਬਣਦੀ। ਅੱਜ ਮੈਂ ਸਵੇਰੇ ਅਜੀਤ ਅਖਬਾਰ 'ਚ ਉਹਨਾਂ ਦੀ ਫੋਟੋ ਦੇਖੀ, ਦੋਵੇਂ ਹੱਥ ਜੋੜ ਕੇ ਉਹਨਾਂ ਨੇ ਅਪੀਲ ਕੀਤੀ ਸਾਨੂੰ, ਕਹਿੰਦੇ ਖਨੌਰੀ ਬਾਰਡਰ ਪਹੁੰਚੋ। 34-35 ਦਿਨ ਤੋਂ ਭੁੱਖਾ ਰਹਿ ਕੇ ਵੀ ਅੱਜ ਅਪੀਲ ਕਰ ਰਿਹਾ, ਤੇ ਜੇ ਅਸੀਂ ਇੱਕ ਦਿਨ ਕੁਛ ਨਾ ਖਾਈਏ ਤਾਂ ਸਾਡੀ ਹਾਲਾਤ ਕੀ ਬਣਨੀ? ਕਹਿੰਦੇ ਹੁੰਦੇ ਜੇ ਪੈਦਾ ਕਰਨ ਵਾਲਾ ਰੁਲ ਗਿਆ ਤੇ ਖਾਣ ਵਾਲਾ ਆਟੋਮੈਟਿਕ ਰੁਲ ਜਾਣਾ।
Sanjha TV ਤੇ ਜਿਵੇਂ ਕਿ ਤੁਹਾਨੂੰ ਹਰ ਪਲ ਦੀਆਂ ਖਬਰਾਂ ਦਿਖਾਈਆਂ ਜਾ ਰਹੀਆਂ, ਜੇਕਰ ਗੱਲ ਕਰੀਏ ਤਾਂ ਅੱਜ ਪੰਜਾਬ ਬੰਦ, ਪੰਜਾਬ ਬੰਦ ਦੇ ਦੌਰਾਨ ਜਿਹੜਾ ਹੈਗਾ ਐਮਰਜੈਂਸੀ ਜਿਹੜੀਆਂ ਸੇਵਾਵਾਂ ਚਾਲੂ ਕੀਤੀਆਂ ਗਈਆਂ ਨੇ ਤੇ ਕਿਸਾਨ ਮੋਰਚਾ ਜਿਹੜਾ ਹੈਗਾ ਲਗਾਤਾਰ ਸੰਘਰਸ਼ ਕਰਨ ਲਈ ਜਿਹੜਾ ਤਿਆਰ ਬੈਠਾ ਆ। ਇਸੇ ਦੇ ਸਬੰਧ ਵਿੱਚ ਅੱਜ ਮਲੀਆਂ ਕਲਾਂ ਦੇ ਵਿੱਚ ਵੀ ਜਿਹੜਾ ਕਿਸਾਨੀ ਮੋਰਚੇ ਵੱਲੋਂ ਜਿਹੜਾ ਇੱਕ ਧਰਨਾ ਲਗਾਇਆ ਗਿਆ। ਵੀਰ ਜੀ, ਕੀ ਨਾਮ ਜੀ?
ਰਣਜੀਤ ਸਿੰਘ।
ਰਣਜੀਤ ਜੀ, ਕੀ ਲੱਗਦਾ ਕਿ ਜਿਹੜੇ ਇਹ ਸੰਘਰਸ਼ ਕਰਨ ਦੇ ਨਾਲ ਜਿਹੜਾ ਹੈਗਾ ਸਰਕਾਰਾਂ ਜਾਗ ਪੈਣਗੀਆਂ?
ਦੇਖੋ ਜੀ, ਕਿਸੇ ਵੀ ਕੰਮ ਦੇ ਵਿੱਚ ਕੋਸ਼ਿਸ਼ ਕੀਤੀ ਜਾਂਦੀ ਹੈ, ਕੋਸ਼ਿਸ਼ ਕਰਨ ਦੇ ਨਾਲ ਕਈ ਵਾਰੀ ਮੂਹਰੇ ਅਸਰ ਪੈਂਦਾ। ਪਹਿਲੀ ਗੱਲ ਤਾਂ ਜਿਹੜੇ ਅੱਜ ਬੰਦ ਦੀ ਕਾਲ ਆ ਪੰਜਾਬ ਦੇ ਵਿੱਚ ਖਾਸ ਕਰਕੇ, ਇਹਦੇ ਨਾਲ ਹੀ ਕਾਫੀ ਮੈਸੇਜ ਪਹੁੰਚੂਗਾ ਸਰਕਾਰਾਂ ਤੱਕ ਤੇ ਅਸਰ ਪਊਗਾ ਜ਼ਰੂਰ ਇਸ ਗੱਲ ਦਾ, ਕਿਉਂਕਿ ਸੰਘਰਸ਼ ਕਰਨਾ ਸਾਡੀ ਸ਼ੌਂਕ ਨਹੀਂ, ਸਾਡੀ ਮਜਬੂਰੀ ਹੈ। ਜਦੋਂ ਕਿਸੇ ਦਾ ਹੱਕ ਦੇ ਉੱਤੇ ਡਾਕਾ ਪੈਂਦਾ, ਉਹਦਾ ਹੱਕ ਮਿਲਦਾ ਨਹੀਂ। ਜਿੱਦਾਂ ਹੁਣ ਝੋਨੇ ਦੇ ਸਾਡੇ ਹੱਕ ਤੇ ਡਾਕਾ ਹੀ ਪਿਆ ਜੀ, ਕਿੱਡੀ ਮਾੜੀ ਗੱਲ ਹੋਈ ਹੈ। ਇਸ ਕਰਕੇ ਸਾਨੂੰ ਫਿਰ ਉਹ ਸੰਘਰਸ਼ ਦੇ ਰਾਹ ਤੇ ਤੁਰਨਾ ਪੈਂਦਾ, ਹੋਰ ਕੋਈ ਚਾਰਾ ਨਹੀਂ ਰਹਿ ਜਾਂਦਾ। ਇਹ ਹੱਲ ਹੀ ਹੈ, ਸੰਘਰਸ਼ ਹੀ ਰਹਿ ਜਾਂਦਾ ਜੀ ਬਸ।
ਰਣਜੀਤ ਜੀ, ਲਗਾਤਾਰ ਗੱਲ ਕਰੀਏ ਟ੍ਰੇਨਾਂ ਵੀ ਰੋਕੀਆਂ ਗਈਆਂ, ਕਈ ਵਾਰ ਸੰਘਰਸ਼ ਵੀ ਕੀਤੇ ਗਏ, ਪਰ ਸਰਕਾਰਾਂ ਜਿਹੜੀਆਂ ਹੈਗੀਆਂ ਜਾਗਦੀਆਂ ਨਜ਼ਰ ਨਹੀਂ ਆ ਰਹੀਆਂ, ਕਿਸ ਤਰ੍ਹਾਂ ਦੇਖਦੇ ਆ?
ਦੇਖੋ ਜੀ, ਸਰਕਾਰਾਂ ਜਾਗਣਗੀਆਂ। ਅੱਜ ਲੋੜ ਆ ਸਾਨੂੰ ਲੋਕ ਏਕਤਾ ਦੀ। ਜੇ ਲੋਕ ਏਕਤਾ, ਸਰਕਾਰ ਵੀ ਲੋਕਾਂ ਦੁਆਰਾ ਚੁਣੀ ਜਾਂਦੀ ਆ, ਸਰਕਾਰ ਕੋਈ ਆਪਣੇ ਆਪ ਨਹੀਂ ਬਣਦੀ। ਪਬਲਿਕ ਦਾ ਫਤਵਾ ਹੁੰਦਾ। ਪੰਜਾਬ 'ਚੋਂ ਆਮ ਆਦਮੀ ਪਾਰਟੀ ਨੇ 92 ਸੀਟਾਂ ਲਈਆਂ, ਲੋਕਾਂ ਦੀਆਂ ਨਜ਼ਰਾਂ 'ਚੋਂ ਵਧੀਆ ਦੇਖਿਆ ਗਿਆ ਉਹਨਾਂ ਨੂੰ, ਤਾਂ ਹੀ ਮਿਲੀਆਂ 92 ਸੀਟਾਂ। ਹੁਣ ਅੱਜ ਉਹਨਾਂ ਦੇ ਮਨ 'ਚ ਕੀ ਆ, ਪੰਜਾਬ ਗੌਰਮੈਂਟ ਵੀ ਕੋਈ ਖਾਸ ਸਾਥ ਨਹੀਂ ਦੇ ਰਹੀ ਇਹਦੇ ਵਿੱਚ, ਆਪਾਂ ਨੂੰ ਪਤਾ ਹੀ ਆ ਸਾਰਿਆਂ ਨੂੰ ਜੀ।
ਇਸ ਕਰਕੇ ਪਬਲਿਕ ਦੀ ਚੁਣੀ ਹੋਈ ਸਰਕਾਰ ਆ ਤਾਂ ਸਰਕਾਰ ਦਾ ਫਰਜ਼ ਬਣਦਾ ਕਿ ਪਬਲਿਕ ਦੀ ਗੱਲ ਸੁਣੀ ਜਾਵੇ।
ਪਰ ਦੇਖਿਆ ਜਾਂਦਾ ਕਿ ਪੰਜਾਬ ਸਰਕਾਰ ਦੇ ਕਈ ਮੰਤਰੀ ਜਿਹੜੇ ਨੇ ਉਹ ਲਗਾਤਾਰ ਜਿਹੜਾ ਡੱਲੇਵਾਲ ਸਾਹਿਬ ਨੂੰ ਮਿਲ ਕੇ ਵੀ ਆਏ ਆ, ਪਰ ਕੋਈ ਸਿੱਟਾ ਨਿਕਲਦਾ ਨਜ਼ਰ ਨਹੀਂ ਆ ਰਿਹਾ। ਜੇ ਅਫਸਰਾਂ ਦੀ ਗੱਲ ਕਰੀਏ, ਅਫਸਰਸ਼ਾਹੀ ਵੀ ਜਿਹੜੀ ਹੈਗੀ ਲਗਾਤਾਰ ਡੱਲੇਵਾਲ ਸਾਹਿਬ ਦੇ ਨਾਲ ਮੁਲਾਕਾਤ ਕਰ ਰਹੀ ਹੈਗੀ, ਕਿਸ ਤਰ੍ਹਾਂ ਦੇਖਦੇ ਆ?
ਦੇਖੋ ਜੀ, ਜਿਹੜੀ ਡੱਲੇਵਾਲ ਸਾਹਿਬ ਨਾਲ ਮੁਲਾਕਾਤ ਕਰ ਰਿਹਾ ਬਹੁਤ ਵਧੀਆ ਗੱਲ ਆ, ਫਰਜ਼ ਵੀ ਬਣਦਾ, ਉਹ ਆਪਦੀ ਡਿਊਟੀ ਕਰ ਰਹੇ ਆ। ਪਰ ਹੁਣ ਜੇ ਸੈਂਟਰ ਸਰਕਾਰ ਨੂੰ ਮਨਾਉਣਾ ਤੇ ਕਿਸਾਨਾਂ ਤੋਂ ਪਹਿਲਾਂ ਫਰਜ਼ ਬਣਦਾ ਪੰਜਾਬ ਸਰਕਾਰ ਦਾ, ਉਹ ਉਹਨਾਂ ਨਾਲ ਰਾਬਤਾ ਕਾਇਮ ਕਰੇ, ਸਾਡੀਆਂ ਮੰਗਾਂ ਦਾ ਹੱਲ ਨਿਕਲੇ ਤੇ ਅਸੀਂ ਆਪੋ ਆਪਣੇ ਘਰਾਂ ਨੂੰ ਜਾਈਏ। ਅਸੀਂ ਉੱਥੇ ਬੈਠ ਕੇ ਕੀ ਕਰਨਾ? ਅਸੀਂ ਸ਼ੌਂਕ ਨੂੰ ਥੋੜ੍ਹਾ ਬੈਠੇ ਹਾਂ, ਸਾਡੀ ਮਜਬੂਰੀ ਬਣ ਗਈ ਆ। ਉਹ ਬਜ਼ੁਰਗ ਆਗੂ ਅੱਜ ਭੁੱਖ ਹੜਤਾਲ ਤੇ ਬੈਠੇ ਆ। ਜਦੋਂ ਅਸੀਂ ਉਹਨਾਂ ਦੀ, ਅੱਜ ਮੈਂ ਸਵੇਰੇ ਅਜੀਤ ਅਖਬਾਰ 'ਚ ਉਹਨਾਂ ਦੀ ਫੋਟੋ ਦੇਖੀ, ਦੋਵੇਂ ਹੱਥ ਜੋੜ ਕੇ ਉਹਨਾਂ ਨੇ ਅਪੀਲ ਕੀਤੀ ਸਾਨੂੰ, ਕਹਿੰਦੇ ਖਨੌਰੀ ਬਾਰਡਰ ਪਹੁੰਚੋ। 34-35 ਦਿਨ ਤੋਂ ਭੁੱਖਾ ਰਹਿ ਕੇ ਵੀ ਅੱਜ ਅਪੀਲ ਕਰ ਰਿਹਾ, ਤੇ ਜੇ ਅਸੀਂ ਇੱਕ ਦਿਨ ਕੁਛ ਨਾ ਖਾਈਏ ਤਾਂ ਸਾਡੀ ਹਾਲਾਤ ਕੀ ਬਣਦੀ? ਉਹ ਇਕੱਲਾ ਆਪਣੇ ਵਾਸਤੇ ਨਹੀਂ ਕਰ ਰਿਹਾ, ਉਹ ਸਾਰੇ ਦੇਸ਼ ਵਾਸਤੇ, ਇਕੱਲੇ ਪੰਜਾਬ ਵਾਸਤੇ ਨਹੀਂ ਲੜ ਰਿਹਾ, ਹਰੇਕ ਸਟੇਟ ਵਾਸਤੇ ਉਹ ਲੜ ਰਿਹਾ, ਹਰੇਕ ਕਿਸਾਨ ਵਾਸਤੇ ਲੜ ਰਿਹਾ। ਸਾਡਾ ਵੀ ਫਰਜ਼ ਬਣਦਾ ਉੱਥੇ ਪਹੁੰਚੀਏ ਤਾਂ ਸਰਕਾਰ ਦੇ ਗੱਲਾਂ ਕੰਨਾਂ ਤੱਕ ਜਿਹੜੀ ਗੱਲ ਸਾਡੀ ਉਹ ਪਹੁੰਚਦੀ ਹੋਵੇ। ਬਾਕੀ ਤੁਹਾਡੇ ਵਰਗੇ ਜਿਹੜੇ ਚੈਨਲ ਵਾਲੇ ਆਉਂਦੇ ਵੀਰ, ਉਹਨਾਂ ਦਾ ਬੜਾ ਵੱਡਾ ਯੋਗਦਾਨ ਹੈ ਸਾਡੀ ਗੱਲ ਪਹੁੰਚਦੀ ਕਰਨ।
ਤੁਸੀਂ ਗਏ ਸੀ ਉੱਥੇ ਖਨੌਰੀ ਬਾਰਡਰ?
ਮੈਂ ਐਤਕੀ ਨਹੀਂ ਗਿਆ ਜੀ, ਮੈਂ ਪਿਛਲੀ ਵਾਰੀ ਗਿਆ ਸੀ।
ਤੇ ਗੱਲ ਕਰੀਏ ਪਹਿਲਾਂ ਜਿਹੜਾ ਹੈਗਾ ਵਾ ਝੋਨੇ ਦੀ ਫਸਲ ਨੂੰ ਲੈ ਕੇ ਵੀ ਕਾਫੀ ਜਿਹੜੀਆਂ ਕਿਸਾਨਾਂ ਨੂੰ ਦਿੱਕਤਾਂ ਆਈਆਂ ਸੀਗੀਆਂ, ਕਿਸ ਤਰ੍ਹਾਂ ਦੇਖਦੇ ਆ?
ਹਾਂਜੀ, ਦੇਖੋ ਜੀ, ਦਿੱਕਤਾਂ ਜਿੰਨੀ ਕੁ ਮੇਰੀ ਏਜ ਹੈ ਇਸ ਟਾਈਮ, ਮੈਂ ਕਦੀ ਜਿਹੜਾ ਐਤਕੀ ਹਾਲਾਤ ਦੇਖਿਆ ਝੋਨੇ ਦੇ ਸੀਜ਼ਨ 'ਚ, ਮੈਂ ਕਦੀ ਪਹਿਲਾਂ ਨਹੀਂ ਦੇਖਿਆ। ਠੀਕ ਹੈ, ਝੋਨਾ ਬਦਰੰਗ ਆ, ਕੋਈ ਹੋਰ ਕਮੀ ਦਾ ਕਾਰਨ ਕਈ ਵਾਰੀ ਝੋਨੇ ਰੁਲੇ ਆ, ਪਰ ਇੱਦਾਂ ਹਾਲਾਤ ਨਹੀਂ ਹੋਈ ਕਿ ਇੰਨੇ ਕਿੱਲੋ ਕੱਟ ਦਿਓ ਤੇ ਹਿਸਾਬ ਕਰਕੇ ਘਰ ਨੂੰ ਜਾਓ। ਸਾਡਾ ਖੁਦ 10-12 ਹਜ਼ਾਰ ਪ੍ਰਤੀ ਏਕੜ ਦਾ ਨੁਕਸਾਨ ਮੇਰਾ ਹੋਇਆ ਜੀ। ਸੋਨੇ ਵਰਗਾ ਮਾਲ ਵੇਚਿਆ, ਕੋਈ ਕਮੀ ਨਹੀਂ ਸੀ, ਹਰੇਕ ਜ਼ਿਮੀਂਦਾਰ ਦਾ ਨੁਕਸਾਨ ਹੋਇਆ। ਪਰ ਕਰਦੇ ਕੀ, ਘਰ ਨੂੰ ਅਸੀਂ ਰੱਖ ਨਹੀਂ ਸਕਦੇ ਇੰਨੀ ਫਸਲ ਨੂੰ, ਸਾਨੂੰ ਤਾਂ ਵੇਚਣਾ ਹੀ ਪੈਣਾ ਜੀ, ਕੀ ਕਰੀਏ, ਸਾਨੂੰ ਸਮਝ ਨਹੀਂ ਆ ਰਹੀ ਕੁਛ।
ਕਿਉਂਕਿ ਕਿਸਾਨ ਜਿਹੜਾ ਹੈਗਾ ਪੁੱਤਾਂ ਵਾਂਗੂ ਫਸਲ ਪਾਲਦਾ ਹੈਗਾ, ਪਰ ਜਦੋਂ ਉਹਦਾ ਜਿਹੜਾ ਹੈਗਾ ਤੁਹਾਨੂੰ ਮੁੱਲ ਵੀ ਨਹੀਂ ਮਿਲਦਾ ਹੈਗਾ ਤੇ ਫਿਰ ਕਿਸਾਨ ਕੀ ਕਰੂਗਾ?
ਬਿਲਕੁਲ। ਦੇਖੋ ਜੀ, ਕਿਸਾਨ ਦੇ ਸਿਰ ਤੇ ਜਿਹੜਾ ਕਰਜ਼ਾ ਚੜ੍ਹ ਜਾਂਦਾ, ਜਿੱਦਣ ਉਹ ਕਰਜ਼ਾ ਉਤਰਦਾ ਨਹੀਂ, ਠੇਕੇ ਤੇ ਜ਼ਮੀਨਾਂ ਵਾਹੁੰਦੇ ਆਪਾਂ, ਆਪਦੀ ਜਿੰਨੀ ਹੁੰਦੀ ਉਹ ਕਰਦੇ ਗਾ, ਠੇਕੇ ਤੇ ਰੱਖਦੇ ਆਪਾਂ। ਜਦੋਂ ਸਾਨੂੰ ਫਸਲ ਦਾ ਮੁੱਲ ਨਾ ਮਿਲਿਆ, ਸਾਤੋਂ ਠੇਕੇ ਨਾ ਦੇ ਹੋਏ, ਬੈਂਕ ਦੀਆਂ ਲਿਮਟਾਂ ਨਾ ਕਲੀਅਰ ਹੋਈਆਂ, ਜ਼ਿਮੀਂਦਾਰ ਇੱਕ ਕਰਜ਼ੇ ਦੇ ਥੱਲੇ ਲਤਾੜਿਆ ਜਾਂਦਾ। ਜਦੋਂ ਉਹਦੇ ਕੋਈ ਇੱਕੋ ਰਸਤਾ ਹੁੰਦਾ, ਕੋਈ ਖੁਦਕੁਸ਼ੀ ਵੱਲ ਨੂੰ ਤੁਰਦਾ। ਨਿੱਤ ਅਖਬਾਰਾਂ 'ਚ ਪੜ੍ਹਦੇ ਨਾ, ਖੁਦਕੁਸ਼ੀ ਕਰ ਲਈ। ਕੀ 35 ਸਾਲ ਦੇ ਕਿਸਾਨ ਤੱਕ, 30 ਸਾਲ ਦੇ ਕਿਸਾਨ ਤੱਕ ਖੁਦਕੁਸ਼ੀਆਂ ਹੋਣ ਡਈਆਂ ਆ। ਤੇ ਜਿਹੜੇ ਅੱਜ ਬਜ਼ੁਰਗ 75 ਸਾਲ ਦਾ, ਕੋਈ 80 ਸਾਲ ਦਾ, ਉਹਨਾਂ ਨੇ ਕੀ ਕੁਛ ਦੇਖਿਆ ਹੋਊ ਜ਼ਿੰਦਗੀ 'ਚ? ਸਾਤੋਂ ਇਹ ਨਹੀਂ ਸਹਾਰ ਹੋਣ ਡਿਆ ਜੀ। ਉਹ ਫਿਰ ਹੱਲ ਗਲਤ ਪਾਸੇ ਨੂੰ ਤੁਰਿਆ ਜਾਂਦਾ, ਪਰਿਵਾਰਾਂ ਦੇ ਨੁਕਸਾਨ ਹੁੰਦੇ ਆ। ਤੇ ਜੇ ਸਾਨੂੰ ਸਹੀ ਮੁੱਲ ਮਿਲੇ, ਟਾਈਮ ਸਿਰ ਸਾਡੀ ਫਸਲ ਚੱਕੀ ਜਾਵੇ, ਸਾਨੂੰ ਕਿਸਾਨੀ ਨੂੰ ਇਦਾਂ ਕਰ ਦਿੱਤਾ ਗਿਆ ਜਿੱਦਾਂ ਲਵਾਰਸ ਕਹਿ ਲਓ। ਕਦੀ ਸਾਨੂੰ ਡੀਏਪੀ ਨਹੀਂ ਮਿਲਦੀ, ਕਦੀ ਸਾਨੂੰ ਬੀਜ ਦੀ ਸ਼ਾਰਟ ਆ ਗਈ, ਮੰਡੀਆਂ 'ਚ ਝੋਨਾ ਰੁਲ ਗਿਆ, ਕੁਛ ਨਾ ਕੁਛ ਹੋ ਹੀ ਜਾ ਰਿਹਾ।
ਨੌਜਵਾਨ ਜਿਹੜਾ ਹੈਗਾ ਬਾਹਰ ਵਿਦੇਸ਼ਾਂ ਵੱਲ ਜਾ ਰਿਹਾ ਹੈਗਾ, ਉਹਨੂੰ ਕਿਸ ਤਰ੍ਹਾਂ ਦੇਖਦੇ?
ਹਾਂਜੀ, ਵਿਦੇਸ਼ਾਂ ਵੱਲ ਜਾਣ ਦਾ ਕਾਰਨ ਇਹ ਹੀ ਆ ਕਿ ਅਸੀਂ ਬੱਚਿਆਂ ਨੂੰ ਕਹਿੰਦੇ ਕਾਕਾ ਜੋ ਅਸੀਂ ਕਰ ਲਿਆ ਤੁਹਾਤੋਂ ਗਾਂਹ ਨਹੀਂ ਹੋਣਾ। ਸਾਨੂੰ ਦਿਸਦਾ ਕਿ ਉਹਨਾਂ ਤੋਂ ਉਹ ਕਿੱਦਾਂ ਕਰਨਗੇ। ਅੱਜ ਅਸੀਂ ਅਜੇ ਮੱਕੀ ਜਾ ਕੇ 2 ਮਹੀਨਿਆਂ ਨੂੰ ਲਾਉਣੀ, ਅੱਜ ਅਸੀਂ ਭੱਜੇ ਫਿਰਦੇ ਹਾਂ ਡੀਏਪੀ ਖਾਦ ਲੈਣ ਨੂੰ, ਸਾਨੂੰ ਮਿਲ ਹੀ ਨਹੀਂ ਰਹੀ। ਯੂਰੀਆ ਲੈਣ ਜਾਂਦੇ, ਉਹ ਕਹਿੰਦੇ ਨਾਲ ਆ ਮਿਲਣਾ, ਦੁਕਾਨਦਾਰ ਵੀ ਕੀ ਕਰੇ, ਉਹਨੂੰ ਪਿੱਛੋਂ ਮਿਲ ਰਿਹਾ। ਹਰੇਕ ਪੱਖ ਤੋਂ ਜ਼ਿਮੀਂਦਾਰ ਦੇ ਇਹ ਹਾਲਾਤ ਹੋ ਗਏ ਆ ਕਿ ਉਹਨੂੰ ਕਮਜ਼ੋਰ ਕੀਤਾ ਜਾਏ। ਇਹਦੇ ਪਿੱਛੇ ਕੋਈ ਨਾ ਕੋਈ ਸਾਜ਼ਿਸ਼ ਜੋ ਵੀ ਹੈ, ਉਹਦੇ ਬਾਰੇ ਆਪਾਂ ਨਹੀਂ ਹਜੇ ਕੁਝ ਕਹਿ ਸਕਦੇ। ਚਲੋ, ਪਰ ਮਾੜੀ ਗੱਲ ਆ ਜੀ, ਕਹਿੰਦੇ ਹੁੰਦੇ ਜੇ ਪੈਦਾ ਕਰਨ ਵਾਲਾ ਰੁਲ ਗਿਆ ਤੇ ਖਾਣ ਵਾਲਾ ਆਟੋਮੈਟਿਕ ਰੁਲ ਜਾਣਾ, ਸਿੱਧੀ ਤੇ ਸਪਸ਼ਟ ਗੱਲ।
ਕੀ ਲੱਗਦਾ ਕਿ ਸੰਘਰਸ਼ ਕਰਨ ਦੇ ਨਾਲ ਜਿਹੜਾ ਸਰਕਾਰਾਂ ਜਾਗ ਪੈਣਗੀਆਂ?
ਦੇਖੋ, ਕੋਸ਼ਿਸ਼ ਤਾਂ ਪੂਰੀ ਆ ਜੀ, ਅੱਗੇ ਵੀ ਹੱਲ ਹੋਇਆ ਆ, ਬਾਕੀ ਮਹਾਰਾਜ ਜਾਣਦਾ, ਕਿਰਪਾ ਕਰਨਗੇ ਸੱਚੇ ਪਾਤਸ਼ਾਹ, ਹੋਊਗਾ ਸਾਰਾ ਕੁਝ, ਟਾਈਮ ਲੱਗੂਗਾ।
ਟਾਈਮ ਜ਼ਰੂਰ ਲੱਗਦਾ, ਪਰ ਸੰਘਰਸ਼ ਕਰਨ ਦੇ ਨਾਲ ਜਿੱਤ ਜ਼ਰੂਰ ਪ੍ਰਾਪਤ ਹੁੰਦੀ ਹੈ। ਹਾਂਜੀ ਵੀਰ ਜੀ, ਕੀ ਨਾਮ ਜੀ?
ਸੁਖਦੇਵ ਸਿੰਘ ਜੀ।
ਸੁਖਦੇਵ ਜੀ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਹੈਗਾ ਮਲੀਆਂ ਕਲਾਂ ਦੇ ਵਿੱਚ ਜਿਹੜਾ ਹੈਗਾ ਦੁਕਾਨਾਂ ਵੀ ਬੰਦ ਹੈਗੀਆਂ ਵਾ, ਪੰਜਾਬ ਹੀ ਆਪਾਂ ਕਹਿ ਸਕਦੇ ਬੰਦ ਹੈਗਾ ਵਾ, ਲਗਾਤਾਰ ਕਿਸਾਨ ਜਿਹੜਾ ਹੈਗਾ ਸੰਘਰਸ਼ ਕਰਨ ਲਈ ਜਿਹੜਾ ਹੈਗਾ ਸੜਕਾਂ ਤੇ ਉਤਰ ਰਿਹਾ ਹੈਗਾ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਪਹਿਲਾਂ ਤਾਂ ਅਸੀਂ ਦੁਕਾਨਦਾਰਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਸ ਬੰਦ ਦੀ ਕਾਲ ਦੇ ਉੱਤੇ ਬਿਲਕੁਲ ਅੱਜ ਕਿਸੇ ਨੇ ਵੀ ਸਾਡੇ ਆਉਣ ਤੋਂ ਪਹਿਲਾਂ ਹੀ ਦੁਕਾਨਾਂ ਬਿਲਕੁਲ ਬੰਦ ਸੀਗੀਆਂ। ਤੇ ਬਾਕੀ ਧੰਨਵਾਦ ਕਰਦੇ ਹਾਂ ਅਸੀਂ ਮਜ਼ਦੂਰਾਂ ਦਾ ਤੇ ਸਾਡੇ ਟੋਟਲ ਜਿੰਨੇ ਵੀ ਸਾਡੇ ਭਰਾ ਵਾ, ਮੀਡੀਆ ਤੁਸੀਂ ਲਾ ਲਓ, ਮੀਡੀਆ ਵਾਲੇ ਵੀਰ ਆ ਜਿਹੜੇ ਸਾਡਾ ਬੰਦ ਦੀ ਕਾਲ ਤੇ ਸਾਥ ਦਿੱਤਾ ਸਾਡਾ ਕਿਸਾਨਾਂ ਦਾ। ਤੇ ਅਸੀਂ ਬਸ ਇਹੀ ਮਿਹਰਬਾਨੀ ਕਹਿੰਦੇ ਆ, ਸਰਕਾਰਾਂ ਦੇ ਕੰਨਾਂ 'ਚ ਸਾਡੀ ਆਵਾਜ਼ ਪਾਓ ਤੇ ਤਾਂ ਜੋ ਉਹਨਾਂ ਬੋਲੀਆਂ ਨੂੰ ਸੁੱਤੀਆਂ ਹੋਈਆਂ ਸਰਕਾਰਾਂ ਨੂੰ ਜਾਗ ਆਵੇ, ਉਹ ਇਹ ਮਸਲਾ ਹੱਲ ਕਰਨ ਵੀ ਸਾਡੇ ਬਜ਼ੁਰਗ ਭੁੱਖ ਹੜਤਾਲਾਂ ਤੇ ਮਰਨ ਵਰਤ ਤੇ ਬੈਠੇ ਹੋਏ ਆ ਤੇ ਉਹਨਾਂ ਦੀ ਜਾਨ ਬਚ ਸਕੇ ਤੇ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਲਾਗੂ ਕੀਤੀਆਂ ਜਾਣ ਤੇ ਸਾਰੇ ਆਪੋ ਆਪਣੇ ਘਰਾਂ ਦੇ ਵਿੱਚ ਜਾਣ।